ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਬੱਸ ਹਾਦਸਾ ਵਾਪਰਿਆ ਹੈ। ਇਹ ਹਾਦਸਾ Amritsar ਨੇੜੇ ਵਾਪਰਿਆ ਹੈ, ਜਿੱਥੇ ਇਹ ਬੱਸ ਜਲੰਧਰ ਵੱਲ ਨੂੰ ਜਾ ਰਹੀ ਸੀ। ਤਸਵੀਰਾਂ ਬੇਹੱਦ ਹੀ ਖੌਫਨਾਕ ਤੇ ਭਿਆਨਕ ਸਾਹਮਣੇ ਆਈਆਂ ਨੇ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਕਈ ਸਵਾਰੀਆਂ ਜ਼ਖਮੀ ਵੀ ਹੋਈਆਂ ਨੇ। ਲਗਭਗ 20 ਦੇ ਕਰੀਬ ਸਵਾਰੀਆਂ ਇਸ ਦੇ ਵਿੱਚ ਸਵਾਰ ਸਨ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ Amritsar ਨੇੜੇ ਇਹ ਪੂਰਾ ਹਾਦਸਾ ਵਾਪਰਿਆ। ਹਾਦਸੇ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਤੂੜੀ ਵਾਲਾ Truck ਸੀ, ਉਸਨੇ ਇਸ ਬੱਸ ਨੂੰ ਟੱਕਰ ਮਾਰੀ ਤੇ ਟੱਕਰ ਹੋਣ ਤੋਂ ਬਾਅਦ ਜੋ Truck ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੈ। ਪੁਲਿਸ ਮੌਕੇ ਤੇ ਪਹੁੰਚੀ ਤੇ ਇਲਾਜ ਦੇ ਲਈ ਜੋ ਸਵਾਰੀਆਂ ਜ਼ਖਮੀ ਸਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਸਵਾਰੀਆਂ ਜ਼ਖਮੀ ਹੋਈਆਂ ਨੇ। Amritsar ਨੇੜੇ ਇਹ ਪੂਰਾ ਹਾਦਸਾ ਵਾਪਰਿਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਤੇ ਹੁਣ ਇਸ ਪੂਰੇ ਮਾਮਲੇ ਦੀ ਪੁਲਿਸ ਜਾਂਚ ਵੀ ਕਰ ਰਹੀ ਹੈ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ Truck ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ ਹੈ?
10 ਵਜੇ ਦੀ ਗੱਲ ਆ।
10 ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਜੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਏ।
35 ਸਵਾਰੀਆਂ ਸੀ ਵਿੱਚ, ਤਕਰੀਬਨ 25 ਕੁ ਜਣੇ ਹੋ ਗਏ ਜੀ।
ਤੇ ਹਾਂ, 20 ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜੀ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ ਹੈ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ Truck ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਦੀ ਗੱਲ ਜੀ?
ਇਹ 10:30 ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਹੋ?
ਅਸੀਂ Amritsar ਓਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਸੱਟਾਂ ਲੱਗੀਆਂ?
30-35 ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ। ਮੇਰੇ ਵੀ ਸਟਿਚਸ ਆਏ ਆ, ਹੋਰ ਵੀ ਸਟਿਚਸ ਆਏ ਆ ਸਭ।
ਅੱਛਾ ਅੱਛਾ।
ਇਹ ਤੂੜੀ ਵਾਲਾ ਕੋਪੀ, ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ?
Amritsar ਓਂ ਜਾਣੀ ਜਲੰਧਰ, ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ Truck ਅੱਗੇ ਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ।
ਅੱਛਾ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ 30 35 ਹੋਣੀਆਂ।
35। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? 20 ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ 20 ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਜੀ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾਂ ਬੱਲਾਂ ਤੇ ਮੂੰਹ ਮਾਤੇ ਹੀ ਆ।
ਇਹ Truck ਦੇ ਮਗਰ ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ 'ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਹਾਂਜੀ।